ਸ਼ਹਿਰ ਧਾਰੀਵਾਲ ਵਿੱਚ ਇੱਕ ਮੀਟਿੰਗ ਹੋਈ, ਜਿਸ ਵਿੱਚ ਸਮਾਜ ਸੇਵੀ ਮਿੱਠੂ ਮਹਾਜਨ, ਸਮਾਜ ਸੇਵੀ ਲਵਲੀ ਚੋਪੜਾ, ਸਮਾਜ ਸੇਵੀ ਰੋਹਤਾਸ਼ ਕਨੋਤਰਾ ਅਤੇ ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਾਜਨ ਮੌਜੂਦ ਰਹੇ। ਮੀਟਿੰਗ ਵਿੱਚ ਉਹਨਾਂ ਆਖਿਆ ਕਿ ਧਾਰੀਵਾਲ ਦੇ ਵਿੱਚ ਵਿਕ ਰਹੇ ਹਨ ਪੂਰੇ ਜ਼ੋਰ ਨਾਲ ਚਾਈਨਾ ਡੋਰ ਦੇ ਗੱਟੂ। ਕੁਝ ਦੁਕਾਨਦਾਰਾਂ ਨੂੰ ਨਹੀਂ ਪ੍ਰਵਾਹ ਪ੍ਰਸ਼ਾਸਨ ਦੀ ਅਤੇ ਬੇਖੌਫ 800 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਚਾਈਨਾ ਗੱਟੂ ਵੇਚ ਰਹੇ ਹਨ। ਮੀਟਿੰਗ ਦੌਰਾਨ ਉਹਨਾਂ ਐਸਐਸਪੀ ਗੁਰਦਾਸਪੁਰ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਅਪੀਲ ਕੀਤੀ ਕਿ ਸ਼ਹਿਰ ਧਾਰੀਵਾਲ ਵਿੱਚ ਵੀ ਸਖਤੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਗੁਰਦਾਸਪੁਰ ਵਿੱਚ ਸਖਤੀ ਕੀਤੀ ਗਈ ਹੈ, ਉਸੇ ਤਰ੍ਹਾਂ ਧਾਰੀਵਾਲ ਵਿੱਚ ਡਰੋਨ ਰਾਹੀਂ ਨਜ਼ਰ ਰੱਖਣੀ ਚਾਹੀਦੀ ਹੈ ਅਤੇ ਜਿਸ ਕੋਲ ਚਾਈਨਾ ਡੋਰ ਦੇ ਗੱਟੂ ਮਿਲਦੇ ਹਨ, ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਵੇਖੋ TV news India 265 ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਜੈ ਸ਼੍ਰੀ ਰਾਮ ਜੀ, ਮੈਂ ਮਿੱਠੂ ਮਹਾਜਨ। ਮੈਂ ਪਹਿਲਾਂ ਸਾਰਿਆਂ ਨੂੰ ਹੀ ਲੋਹੜੀ ਦੀਆਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਮੈਂ ਸਾਰੇ ਸ਼ਹਿਰ ਦੇ ਨਿਵਾਸੀਆਂ ਦੇ ਆਪਣੇ ਅੱਗੇ, ਪੂਰੇ ਜ਼ਿਲ੍ਹਾ ਗੁਰਦਾਸਪੁਰ ਦੇ ਨੌਜਵਾਨ ਅੱਗੇ ਬੇਨਤੀ ਕਰਦਾ ਕਿ ਪਤਾ ਲੱਗਾ ਕਿ ਧਾਰੀਵਾਲ 'ਚ ਜੋ ਕਿ ਗੱਟੂ ਵਿਕ ਰਿਹਾ ਏ, ਬੜਾ ਧੜੱਲੇ ਨਾਲ ਗੱਟੂ ਵਿਕ ਰਿਹਾ ਏ। ਮੈਂ ਐਸਐਸਪੀ ਸਾਹਿਬ ਤੇ ਡਿਪਟੀ ਸਾਹਿਬ ਅੱਗੇ ਬੇਨਤੀ ਕਰਦਾ, ਐਸਐਚਓ ਸਾਹਿਬ ਅੱਗੇ, ਕਿ ਜਿੱਦਾਂ ਦੀ ਸਖਤਾਈ ਗੁਰਦਾਸਪੁਰ 'ਚ ਅੱਜ ਮੈਂ ਦੇਖਣ ਨੂੰ ਵੀਡੀਓ 'ਚ ਵੇਖੀ ਆ ਕਿ ਡਿਪਟੀ ਸਾਹਿਬ ਕੋਠੇ ਤੇ ਜਾ ਕੇ ਡਰੋਨ ਦੀ ਕਰਕੇ ਬੱਚਿਆਂ ਨੂੰ ਅਵੇਅਰ ਕਰ ਰਹੇ ਆ, ਕਈਆਂ ਦੇ ਪਰਚੇ ਵੀ ਹੋਏ ਆ। ਧਾਰੀਵਾਲ ਵੀ ਉਦਾਂ ਦੀ ਸਖਤਾਈ ਹੋਏ, ਜਿਸ ਨਾਲ ਡੋਰ ਬਿਲਕੁਲ ਹੀ ਚਾਈਨਾ ਖਤਮ ਹੁੰਦੀ ਹੈ, ਕਿਉਂਕਿ ਇਹ ਚਾਈਨਾ ਡੋਰ ਬਹੁਤ ਹੀ ਨੁਕਸਾਨਦਾਇਕ ਆ। ਪਸ਼ੂ ਪੰਛੀ ਇੰਨੇ ਮਰ ਰਹੇ ਨੇ ਕਿ ਰਾਹ ਜਾਂਦੇ ਕਿਸੇ ਦਾ ਗਲਾ ਕੱਟਿਆ ਜਾ ਰਿਹਾ, ਕਿਸੇ ਦਾ ਕੁਛ ਹੋ ਰਿਹਾ, ਕਿਉਂਕਿ ਡੀਸੀ ਸਾਹਿਬ ਜਿਹੜੇ ਆਈਪੀਐਸ ਨੇ, ਉਹਨਾਂ ਨੇ ਬਿਲਕੁਲ ਹੀ ਇੰਨੀ ਕਾਨੂੰਨ ਸਖਤ ਬਣਾਇਆ ਹੈ। ਐਸਐਸਪੀ ਦਿਆਮਾ ਸਾਹਿਬ ਨੇ, ਉਹਨਾਂ ਨੇ ਵੀ ਬਹੁਤ ਬਹੁਤ ਅੱਛੇ ਬਿਆਨ ਦਿੱਤੇ ਨੇ। ਆਪਣੇ ਸੀਆਈਏ ਸਟਾਫ ਦੇ ਕਪਿਲ ਐਸਐਚਓ ਨੇ, ਉਹਨਾਂ ਨੇ ਵੀ ਕਾਫੀ ਗੱਟੂ ਫੜੇ ਨੇ ਪਿੱਛੇ ਗੁਰਦਾਸਪੁਰ 'ਚ। ਮੈਂ ਉਹਨਾਂ ਅੱਗੇ ਵੀ ਬੇਨਤੀ ਕਰਦਾ ਕਿ ਧਾਰੀਵਾਲ ਉਹ ਗੁਰਦਾਸਪੁਰ ਨਾਲੋਂ ਵੱਧ ਸਖਤੀ ਕਰਨ, ਕਿਉਂਕਿ ਇੱਥੇ ਪਤਾ ਲੱਗਾ ਕਿ ਅੱਜ ਸਵੇਰੇ ਹੀ 800 800, 1000 1000 ਦੇ ਗੱਟੂ ਵਿਕੇ ਆ। ਮੈਂ ਉਹਨਾਂ ਅੱਗੇ ਬੇਨਤੀ ਕਰਦਾ, ਮੇਰੀ ਆਵਾਜ਼ ਉਹਨਾਂ ਤੱਕ ਪਹੁੰਚਣੀ ਆ। ਮੈਂ ਆਪਣੀ ਮੀਡੀਆ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਮੈਂ ਫੇਸਬੁੱਕ ਤੇ ਸਟੇਟਸ ਵੀ ਪਾਇਆ, ਲੋਕਾਂ ਨੇ ਕਾਫੀ ਕਮੈਂਟ ਵੀ ਥੱਲੇ ਮਾਰੇ ਆ, ਪਰ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਪਰ ਪੁਲਿਸ ਨੂੰ ਚਾਹੀਦਾ ਕਿ ਧਾਰੀਵਾਲ 'ਚ ਬਹੁਤ ਜ਼ਿਆਦਾ ਸਖਤੀ ਕਰੋ, ਇਹ ਜਿਹੜਾ ਕਹਿੰਦੇ ਖੂਨੀ ਖੇਲ ਨੂੰ ਖਤਮ ਕਰ ਦੇਣਾ ਚਾਹੀਦਾ। ਜੈ ਸ਼੍ਰੀ ਰਾਮ ਜੀ।
ਹਾਂਜੀ ਪ੍ਰਧਾਨ।
ਮੈਂ ਰੋਹਿਤ ਮਹਾਜਨ, ਪੰਜਾਬ ਪ੍ਰਧਾਨ ਯੁਵਾ ਸ਼ਿਵ ਸੈਨਾ ਪੰਜਾਬ। ਲੋਹੜੀ ਦੇ ਇਸ ਪਾਵਨ ਤਿਉਹਾਰ ਦੇ ਉੱਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਦੂਸਰਾ ਅੱਜ ਦਾ ਜਿਹੜਾ ਯੁਵਾ ਵਰਗ ਆ, ਉਹਨਾਂ ਨੂੰ ਅੱਗੇ ਅਪੀਲ ਕਰਨਾ ਕਿ ਜਿਹੜੀ ਚਾਈਨਾ ਡੋਰ ਆ, ਜਿਹਨੇ ਕਿ ਪਿਛਲੇ ਕੁਝ ਸਾਲਾਂ ਤੋਂ ਸਾਡੇ ਸਮਾਜ ਦੇ ਵਿੱਚ ਆਪਣਾ ਇੱਕ ਅਹਿਮ ਰੋਲ ਅਦਾ ਕੀਤਾ, ਬਹੁਤ ਹੀ ਨੁਕਸਾਨ ਕਰ ਰਹੀ ਹੈ, ਚਾਹੇ ਉਹ ਪੰਛੀ ਹੋਣ, ਚਾਹੇ ਆਮ ਪਬਲਿਕ ਹੋਵੇ, ਬਹੁਤ ਹੀ ਨੁਕਸਾਨ ਹੋ ਰਿਹਾ ਹੈ। ਕਈਆਂ ਦੇ ਐਕਸੀਡੈਂਟ ਹੋ ਰਹੇ ਨੇ, ਕਈ ਜਿਹੜੇ ਆ ਜਾਨੋਂ ਮਾਰੇ ਜਾਂਦੇ ਨੇ। ਬਹੁਤ ਹੀ ਨੁਕਸਾਨਦੇਹ ਡੋਰ ਆ।
ਇਸ ਲਈ ਜਿਹੜਾ ਪ੍ਰਸ਼ਾਸਨ ਆ, ਉਸਨੇ ਇਸ ਡੋਰ ਦੇ ਉੱਤੇ ਜਿਹੜੀ ਬੜੀ ਸ਼ਿਕੰਜੀ ਕੱਸੀ ਆ, ਬਹੁਤ ਹੀ ਵਧੀਆ ਉਹਨਾਂ ਦਾ ਇਹ ਫੈਸਲਾ, ਅਸੀਂ ਉਸ ਫੈਸਲੇ ਦੀ ਸ਼ਲਾਘਾ ਕਰਨੇ ਆ। ਦੂਸਰਾ, ਅਸੀਂ ਸਾਰੇ ਨੌਜਵਾਨਾਂ ਦੇ ਅੱਗੇ ਅਪੀਲ ਕਰਨੇ ਆ ਕਿ ਚਾਈਨਾ ਡੋਰ ਦਾ ਜਿਹੜਾ ਬਹਿਸ਼ਕਾਰ ਆ, ਉਹ ਕਰਕੇ ਜਿਹੜੀ ਦੂਜੀ ਡੋਰ ਆ, ਧਾਗੇ ਵਾਲੀ ਡੋਰ, ਕਾਟਨ ਦੀ ਡੋਰ ਆ, ਉਹਦਾ ਉਪਯੋਗ ਕਰਕੇ ਜਿਹੜੀ ਪਤੰਗਬਾਜ਼ੀ ਜਿਹੜੀ ਆ ਕੀਤੀ ਜਾਏ, ਕਿਉਂਕਿ ਚਾਈਨਾ ਡੋਰ ਦੇ ਨਾਲ ਜਿਹੜਾ ਪਸ਼ੂ ਪੰਛੀਆਂ ਨੂੰ ਤੇ ਜਿਹੜਾ ਨੁਕਸਾਨ ਹੁੰਦਾ ਹੀ ਹੁੰਦਾ, ਆਮ ਪਬਲਿਕ ਨੂੰ, ਜਿਹੜੇ ਰਾਹ ਜਾਂਦੇ ਲੋਕ ਨੇ, ਸਾਡੀਆਂ ਮਾਵਾਂ, ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ, ਇਸ ਡੋਰ ਦੇ ਨਾਲ ਉਹਨਾਂ ਨੂੰ ਵੀ ਕਾਫੀ ਜਿਹੜਾ ਨੁਕਸਾਨ ਹੁੰਦਾ। ਅਸੀਂ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਅੱਗੇ ਇਹ ਬੇਨਤੀ ਕਰਨੇ ਆ ਕਿ ਜਿਸ ਤਰ੍ਹਾਂ ਉਹਨਾਂ ਨੇ ਇਸ ਚਾਈਨਾ ਡੋਰ ਦੇ ਉੱਤੇ ਸ਼ਿਕੰਜਾ ਕੱਸਿਆ, ਉਹਨਾਂ ਦਾ ਸ਼ਿਕੰਜਾ ਜਿਹੜਾ ਐਸੇ ਤਰ੍ਹਾਂ ਹੀ ਕੱਸਿਆ ਰਹਿਣਾ ਚਾਹੀਦਾ, ਤਾਂ ਕਿ ਜਿਹੜੇ ਚਾਈਨਾ ਡੋਰ ਆ, ਇਹਦਾ ਇਸਤੇਮਾਲ ਜਿਹੜਾ ਘੱਟ ਤੋਂ ਘੱਟ ਹੋਵੇ।
ਭਾਈ, ਸ਼ਹਿਰ ਧਾਰੀਵਾਲ ਚ ਚਾਈਨਾ ਡੋਰ ਵਿਕਦੀ ਪਈ? ਲੋਕਾਂ ਹੀ ਕਹਿੰਦੇ ਵੀ ਵਿਕਦੀ।
ਗੁਰਦਾਸਪੁਰ 'ਚ ਬਹੁਤ ਜ਼ਿਆਦਾ, ਧਾਰੀਵਾਲ 'ਚ।
ਧਾਰੀਵਾਲ ਦੇ ਵਿੱਚ ਜਿਹੜੀ ਚਾਈਨਾ ਡੋਰ ਆ, ਜੋ ਸੁਣਨ ਚ ਆਇਆ ਕਿ ਕੁਝ ਲੋਕ ਜਿਹੜੇ ਨੇ ਇਹ ਡੋਰ ਨੂੰ ਵੇਚ ਰਹੇ ਨੇ, ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਨੇ, ਪਿੰਡਾਂ ਦੇ ਯੁਵਾ ਦੇ ਮੁੰਡੇ ਨੇ, ਉਹ ਡੋਰ ਖੜ ਰਹੇ ਨੇ। ਅਕਸਰ ਉਹ ਜਿਹੜੀ ਡੋਰ ਖੜ ਰਹੇ ਨੇ, ਕਿੱਥੋਂ ਖੜ ਰਹੇ ਨੇ? ਉਹ ਜਾਂ ਪਿੰਡਾਂ ਦੇ ਵਿੱਚ ਆ ਰਹੀ ਆ ਜਾਂ ਧਾਰੀਵਾਲ ਦੇ ਵਿੱਚ ਜਾ ਰਹੀ ਆ, ਆਸ-ਪਾਸ ਜਿਹੜੀ ਆ ਡੋਰ ਵਿਕ ਰਹੀ ਆ।